ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Pehalwan Rasoi ਦੇ ਵਿੱਚ। ਆਜੋ ਜੀ, ਲਓ ਜੀ, ਅੱਜ ਆਪਾਂ ਬਣਾਉਣ ਲੱਗੇ ਹਾਂ ਆਲੂ ਬੈਂਗਣ ਦੀ ਸਬਜ਼ੀ। ਇੱਧਰ ਰੱਖਿਆ ਹੈ ਆਪਣਾ ਤੜਕਾ, ਇਹਦੇ ਵਿੱਚ ਟਮਾਟਰ ਬਾਅਦ ਚੋਂ ਪਾਵਾਂਗੇ, ਪਹਿਲਾਂ ਪਿਆਜ਼, ਅਦਰਕ, ਲਸਣ ਤੇ ਹਰੀ ਮਿਰਚ, ਇਹਨਾਂ ਨੂੰ ਚੰਗੀ ਤਰ੍ਹਾਂ ਲਵਾਂਗੇ ਪਕਾ। ਜੀਰਾ ਵੀ ਪਾਇਆ ਹੋਇਆ ਵਿੱਚ ਇਹਦੇ। ਇਹ ਬਣੂਗੀ ਅੱਜ ਆਪਣੀ ਸਬਜ਼ੀ ਦੇਸੀ ਘਿਓ ਦੇ ਵਿੱਚ, ਠੀਕ ਹੈ ਜੀ, ਕਿਉਂਕਿ ਦੇਸੀ ਘਿਓ ਦੇ ਵਿੱਚ ਬਣੀ ਹੋਈ ਚੀਜ਼ ਦਾ ਦੁੱਗਣਾ ਹੀ ਸਵਾਦ ਹੁੰਦਾ ਆਪਣਾ। ਲਓ ਜੀ, ਹੁਣ ਆਪਾਂ ਮਸਾਲੇ ਐਡ ਕਰ ਲਾਂਗੇ ਆਪਣੇ ਸਾਰੇ ਨੋਰਮਲ ਸਪਾਈਸਿਸ, ਨਮਕ ਵਗੈਰਾ ਆਪਦੇ ਸਵਾਦ ਨਾਲ ਪਾ ਲਿਓ, ਠੀਕ ਹੈ ਜੀ। ਤੇ ਫਿਰ ਆਪਾਂ ਨਾਲ ਪਾ ਲਾਂਗੇ ਹਲਦੀ, ਹਲਦੀ ਵੀ ਹਿਸਾਬ ਦੀ, ਮਿਰਚ ਹਰੀ ਐਡ ਕੀਤੀ ਹੋਈ ਹੈ, ਲਾਲ ਆਪਾਂ ਉਸ ਹਿਸਾਬ ਨਾਲ ਐਡ ਕਰਾਂਗੇ। ਨਾਲ ਜਾਊਗਾ ਗਰਮ ਮਸਾਲਾ ਤੇ ਥੋੜ੍ਹਾ ਜਿਹਾ ਧਨੀਆ ਪਾਊਡਰ ਪਾ ਲਿਆ। ਇੱਧਰ ਜਿਹੜੇ ਆਲੂ ਬੈਂਗਣ ਨੇ, ਇਹਨਾਂ ਨਾ ਬੈਂਗਣਾਂ ਨੂੰ ਇਹ ਕਾਲੇ ਪੈ ਜਾਂਦੇ ਆ, ਜਦੋਂ ਆਪਾਂ ਵਰਤਣੇ ਆ ਸਬਜ਼ੀ ਦੇ ਵਿੱਚ ਪਾਉਣ ਲਈ, ਉਸ ਟਾਈਮ ਹੀ ਇੱਕ ਅੱਧਾ ਮਿੰਟ ਪਹਿਲਾਂ ਇਹਨਾਂ ਨੂੰ ਪਾਣੀ ਚੋਂ ਕੱਢਣਾ, ਨਹੀਂ ਤਾਂ ਇਹ ਕਾਲੇ ਪੈ ਜਾਂਦੇ ਆ ਆਲੂ ਤੇ ਬੈਂਗਣ ਦੋਨੋਂ ਹੀ। ਤੇ ਚੰਗੀ ਤਰ੍ਹਾਂ ਧੋ ਸਵਾਰ ਕੇ ਚੈੱਕ ਕਰਕੇ ਕੱਟਿਆ ਕਰੋ, ਕਿਉਂਕਿ ਇਹਨਾਂ ਦੇ 'ਚ ਕੀੜਾ ਬਹੁਤ ਹੁੰਦਾ ਬੈਂਗਣਾਂ ਦੇ ਵਿੱਚ, ਪਰ ਇਹਨਾਂ ਦੀ ਸਬਜ਼ੀ ਬੜੀ ਸਵਾਦ ਬਣਦੀ ਆ, ਠੀਕ ਹੈ ਜੀ। ਆਪਾਂ ਰਸ ਭਰੀ ਜੀ ਸਬਜ਼ੀ ਬਣਾਵਾਂਗੇ। ਇਹਨੂੰ ਚੰਗੀ ਤਰ੍ਹਾਂ ਕਰਕੇ ਤੜਕੇ 'ਚ ਮਿਕਸ, ਜ਼ਰੂਰਤ ਦੇ ਹਿਸਾਬ ਨਾਲ ਹਲਕਾ ਜਿਹਾ ਵਿੱਚ ਇਹਦੇ ਪਾਣੀ ਪਾ ਲਾਂਗੇ, ਜਿੰਨਾ ਕੁ ਤੁਸੀਂ ਰਸ ਭਰੀ ਰੱਖਣੀ ਆ ਉਸ ਹਿਸਾਬ ਨਾਲ, ਜ਼ਿਆਦਾ ਤਾਂ ਨਹੀਂ ਪਾਣੀ ਦੀ ਜ਼ਰੂਰਤ, ਥੋੜ੍ਹਾ ਜਿਹਾ ਪਾਣੀ ਇਹਦੇ ਵਿੱਚ ਆਪਾਂ ਐਡ ਕਰ ਲਾਂਗੇ, ਠੀਕ ਹੈ ਜੀ। ਲਓ ਜੀ, ਹੁਣ ਆਪਾਂ ਪਾਣੀ ਪਾ ਲੈਂਦੇ ਹਾਂ ਥੋੜ੍ਹਾ ਜਿਹਾ, ਇਹਨੂੰ ਕਰਾਂਗੇ ਮਿਕਸ ਚੰਗੀ ਤਰ੍ਹਾਂ ਨਾਲ ਆਪਾਂ। ਇਹਨੂੰ ਜ਼ਿਆਦਾ ਹਿਲਾਉਣ ਕਰਨ ਦੀ ਵੀ ਜ਼ਰੂਰਤ ਨਹੀਂ ਪੈਂਦੀ, ਇੱਕ ਵਾਰੀ ਬਸ ਇਹਨੂੰ ਮਿਕਸ ਕਰਕੇ ਚੰਗੀ ਤਰ੍ਹਾਂ ਦੇ ਨਾਲ ਢੱਕਣ ਲਗਾ ਕੇ ਰੱਖ ਦਿਓ। ਲਓ ਜੀ, ਦੇਖੋ ਸਬਜ਼ੀ ਦਾ ਕਲਰ। ਇੱਧਰ ਸ਼ਾਂਤੀ ਫੁਲਕੇ ਬਣਾਉਣ ਲੱਗੀ ਹੋਈ ਆ, ਕਿਉਂਕਿ ਇਹ ਜਿਹੜੀ ਸਬਜ਼ੀ ਆ ਨਾ ਪਲੇਨ ਪਰੌਠੇ ਤੇ ਜਾਂ ਫੁਲਕੇ ਨਾਲ ਹੀ ਸੋਹਣੀ ਲੱਗਦੀ ਆ, ਸੋਹਣੀ ਕੀ ਲੱਗਦੀ ਆ, ਸਵਾਦ ਲੱਗਦੀ ਆ, ਠੀਕ ਹੈ ਜੀ। ਗਰਮੀਆਂ ਦੇ ਵਿੱਚ ਰਸ ਭਰੀਆਂ ਜਿਹੀਆਂ ਚੀਜ਼ਾਂ ਸਵਾਦ ਲੱਗਦੀਆਂ ਨੇ। ਲਓ ਜੀ, ਚੈੱਕ ਕਰੋ ਸਬਜ਼ੀ। ਆਪਾਂ ਪਾ ਲਿਆ ਹਰਾ ਧਨੀਆ ਆਪਣਾ, ਕਸੂਰੀ ਮੇਥੀ ਵੀ।
ਥੋੜ੍ਹਾ ਜਿਹਾ ਕਰ ਲਾਂਗੇ ਮਿਕਸ ਇਹਨੂੰ, ਕਿਉਂਕਿ ਜ਼ਿਆਦਾ ਮਿਕਸ ਕਰਨ ਦੀ ਤਾਂ ਜ਼ਰੂਰਤ ਨਹੀਂ। ਦੇਖੋ, ਹਰ ਇੱਕ ਦਾ ਆਪੋ ਆਪਣਾ ਤਰੀਕਾ ਹੁੰਦਾ ਬਣਾਉਣ ਦਾ, ਅਤੇ ਅਸੀਂ ਕਿੱਦਾਂ ਖਾਂਦੇ ਹਾਂ ਉਹ ਤੁਹਾਨੂੰ ਹਮੇਸ਼ਾ ਮੈਂ ਕਹਿੰਦੀ ਹਾਂ ਵੀ ਜਿੱਦਾਂ ਅਸੀਂ ਖਾਂਦੇ ਉਹੀ ਤੁਹਾਨੂੰ ਦੱਸਦੇ ਹਾਂ, ਕਿਉਂਕਿ ਸਾਨੂੰ ਇਹ ਰਸ ਭਰੀ ਜਿਹੀ ਦੇਸੀ ਘਿਓ 'ਚ ਵਧੀਆ ਲੱਗਦੀ ਆ। ਲਓ ਜੀ, ਧਨੀਆ ਆਪਾਂ ਹੋਰ ਐਡ ਕਰ ਲਿਆ, ਕਿਉਂਕਿ ਧਨੀਆ ਦਾ ਤਾਂ ਲਾਹਾ ਜ਼ਰੂਰ ਲਵੋ, ਠੀਕ ਹੈ ਨਾ, ਸਬਜ਼ੀ ਦਾ ਸਵਾਦ ਦੁੱਗਣਾ ਹੋ ਜਾਂਦਾ। ਇਹਨੂੰ ਥੋੜ੍ਹਾ ਜਿਹਾ ਹੋਰ ਪਕਾ ਲਾਂਗੇ ਆਪਾਂ, ਜ਼ਿਆਦਾ ਵੀ ਨਹੀਂ ਇਹਨੂੰ ਕਰਨਾ, ਨਹੀਂ ਤਾਂ ਫਿਰ ਆਲੂ ਬਿਲਕੁਲ ਹੀ ਮੈਸ਼ ਹੋ ਜਾਂਦੇ ਆ, ਥੋੜ੍ਹੇ ਜਿਹੇ ਖੜ੍ਹਵੇਂ ਜਿਹੇ। ਲਓ ਜੀ, ਕਰੀਮ ਐਡ ਕਰ ਲਈ। ਜੇ ਕਰੀਮ ਨਹੀਂ ਹੈਗੀ ਤੁਹਾਡੇ ਕੋਲ, ਤੁਸੀਂ ਮਲਾਈ ਫੈਂਟ ਕੇ ਵੀ ਐਡ ਕਰ ਸਕਦੇ ਹੋ, ਠੀਕ ਹੈ ਜੀ। ਅਤੇ ਹੁਣ ਆਪਾਂ ਨਾਲ ਹੀ ਇਹਨੂੰ ਥੋੜ੍ਹਾ ਜਿਹਾ ਹਿਲਾ ਕੇ ਗੈਸ ਕਰ ਦਾਂਗੇ ਬੰਦ ਆਪਣੀ। ਲਓ ਜੀ, ਸਬਜ਼ੀ ਆਪਣੀ ਬਿਲਕੁਲ ਰੈਡੀ ਹੈ ਆਲੂ ਬੈਂਗਣ ਦੀ। ਲਓ ਜੀ, ਆਪਾਂ ਪਾ ਲਿਆ ਘਿਓ ਖਾਣ ਲਈ। ਰੋਟੀ ਤਿਆਰ ਆਪਣੀ ਫੁਲਕਿਆਂ ਦੇ ਨਾਲ। ਤੁਸੀਂ ਚਾਹੇ ਪਲੇਨ ਪਰੌਂਠੇ ਨਾਲ ਖਾਓ, ਫੁਲਕੇ ਨਾਲ ਖਾਓ, ਪਰ ਖਾਓ ਜ਼ਰੂਰ। ਦੱਸਿਓ ਕਮੈਂਟ ਕਰਕੇ ਵੀ ਇਹ ਸੌਖੀ ਜਿਹੀ ਸਬਜ਼ੀ ਕਿੱਦਾਂ ਲੱਗੀ ਤੁਹਾਨੂੰ। ਕਰੋ ਇੰਜੋਏ। ਫਿਰ ਜਾਂਦੇ ਜਾਂਦੇ ਕਰ ਲਿਓ ਚੈਨਲ ਨੂੰ ਸਬਸਕ੍ਰਾਈਬ ਜੇ ਨਹੀਂ ਕੀਤਾ ਹਜੇ ਤੱਕ। ਮਿਲਦੇ ਹਾਂ ਤੁਹਾਨੂੰ ਫੇਰ ਕਿਸੇ ਨਵੀਂ ਜਿਹੀ ਵੀਡੀਓ ਦੇ ਨਾਲ। ਆਪਣਾ ਰੱਖੋ ਧਿਆਨ, ਰੱਬ ਰਾਖਾ, ਸਤਿ ਸ਼੍ਰੀ ਅਕਾਲ।